ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਹੈ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੇ ਰਾਤ ਦੇ ਸਾਢੇ ਅੱਠ ਵੱਜ ਚੁੱਕੇ ਨੇ। ਆਪਾਂ ਗੱਲ ਕਰਨ ਲੱਗੇ ਹਾਂ ਕਿ ਜਿਹੜਾ ਤਿੰਨ ਤਰੀਕ ਨੂੰ ਪੱਛਮੀ ਡਿਸਟਰਬੈਂਸ ਆ ਰਿਹਾ ਹੈ, ਜਿਹਦੇ ਕਰਕੇ ਚਾਰ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੋਈ ਥਾਵਾਂ ਤੇ ਵਰਖਾ ਹੋਣ ਵਾਲੀ ਹੈ, ਪਹਾੜਾਂ ਤੇ ਬਰਫ਼ਬਾਰੀ ਹੋਣ ਵਾਲੀ ਹੈ, ਉਹਦੇ ਸੰਬੰਧ ਵਿੱਚ ਗੱਲ ਕਰਦੇ ਹਾਂ ਆਪਾਂ। ਜਿਵੇਂ ਕਿ ਤੁਸੀਂ ਸਭ ਤੋਂ ਪਹਿਲਾਂ ਆਪਣੀ ਸਕਰੀਨ ਦੇਖੋ ਤੇ ਸਕਰੀਨ ਦੇ ਵਿੱਚ ਆਪਾਂ ਨੂੰ ਪਤਾ ਲੱਗ ਰਿਹਾ ਕਿ ਤਿੰਨ ਤੋਂ ਬਾਅਦ ਦੇ ਵਿੱਚ ਜਿਹੜੀ ਹਵਾ ਹੈ, ਦੇਖੋ ਤਿੰਨ ਤੱਕ ਹਵਾ ਜਿਹੜੀ ਹੈਗੀ ਹੈ ਰੁੱਖ ਹੋਰ ਹੈ, ਤਿੰਨ ਤੋਂ ਬਾਅਦ ਚ ਹਵਾ ਦਾ ਰੁੱਖ ਬਦਲ ਚੁੱਕਾ ਹੈ। ਹਵਾ ਦਾ ਰੁੱਖ ਬਦਲ ਕੇ ਪੂਰਬ ਵਾਲੇ ਪਾਸਿਓਂ ਜਿਹੜਾ ਹੈਗਾ ਪੱਛਮ ਵਾਲੇ ਪਾਸੇ ਨੂੰ ਹਵਾ ਚੱਲਣੀ ਸ਼ੁਰੂ ਹੋ ਗਈ ਹੈ, ਤਾਂ ਫਿਰ ਉਲਟਾ ਕੰਮ ਹੋ ਗਿਆ। ਤੁਸੀਂ ਦੇਖੋ ਸਹਾਰਨਪੁਰ, ਪਾਣੀਪਤ, ਅਮਰੋਹਾ, ਨਿਊ ਦਿੱਲੀ, ਇਹ ਹੇਠਲੇ ਪਾਸੇ ਨੂੰ ਦੇਖੋ ਕਿ ਅਲਵਰ, ਇਹ ਆਗਰਾ, ਇਹ ਸਾਰੀ ਹਵਾ ਇਕੱਠੀ ਹੋ ਕੇ ਜਾ ਰਹੀ ਹੈ ਆਪਣੇ ਉੱਪਰਲੇ ਪਾਸੇ ਨੂੰ। ਤਾਂ ਕਹਿਣ ਦਾ ਮਤਲਬ ਇਹ ਕਿ ਜਿਹੜੀ ਪੂਰਬੀ ਹਵਾਵਾਂ ਹੁੰਦੀਆਂ ਹੈ ਤਾਂ ਇਹ ਨਮ ਹੁੰਦੀਆਂ ਹੈ, ਭਾਰੀਆਂ ਹੁੰਦੀਆਂ ਹੈ, ਤਾਂ ਇਹਨਾਂ ਦੇ ਨਾਲ ਸਾਰਾ ਪ੍ਰਦੂਸ਼ਣ ਇਕੱਠਾ ਹੋ ਕੇ ਸਾਡੇ ਇੱਥੇ ਆਏਗਾ। ਪੰਜ ਤੋਂ ਬਾਅਦ ਹਵਾ ਫਿਰ ਥੋੜ੍ਹੀ ਬਦਲੇਗੀ। ਪਹਿਲੀ ਗੱਲ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਪੱਛਮੀ ਡਿਸਟਰਬੈਂਸ ਆ ਰਿਹਾ ਹੈ, ਜੰਮੂ ਕਸ਼ਮੀਰ 'ਚ ਬਰਫ਼ਬਾਰੀ ਕਰ ਸਕਦਾ ਹੈ, ਪੰਜਾਬ ਦੇ ਪਹਾੜਾਂ ਨਾਲ ਲੱਗਦੇ ਇਲਾਕੇ, ਹਰਿਆਣੇ ਦੇ ਪਹਾੜਾਂ ਨਾਲ ਲੱਗਦੇ ਇਲਾਕੇ 'ਚ ਵਰਖਾ ਕਰ ਸਕਦਾ ਹੈ, ਠੀਕ ਹੈ। ਪਰੰਤੂ ਪੰਜਾਬ ਦੇ ਵਿੱਚ ਜੇ ਅਸੀਂ ਫਿਰੋਜ਼ਪੁਰ ਤੱਕ ਜਾਂਦੇ ਹਾਂ ਤਾਂ ਫਿਰੋਜ਼ਪੁਰ ਤੋਂ ਪਟਿਆਲਾ ਨੂੰ ਇੱਕ ਲਾਈਨ ਖਿੱਚਦੇ ਹਾਂ ਤਾਂ ਉਸ ਤੋਂ ਉੱਪਰਲੇ ਪਾਸੇ ਨੂੰ ਤੁਸੀਂ ਦੇਖ ਰਹੇ ਹੋ ਨਾ ਸਕਰੀਨ ਤੇ, ਤਾਂ ਉੱਪਰਲੇ ਪਾਸੇ ਨੂੰ ਜਿਹੜਾ ਹੈਗਾ ਵਰਖਾ ਦੀ ਸੰਭਾਵਨਾ ਬਣੀ ਰਹੇਗੀ, ਲੇਕਿਨ ਇਹ ਸੰਭਾਵਨਾ ਬਹੁਤ ਥੋੜ੍ਹੀ ਹੈ, ਬਹੁਤ ਘੱਟ ਹੈ ਸੰਭਾਵਨਾ ਜਿਹੜੀ ਕਿ ਚਾਰ ਅਤੇ ਪੰਜ ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਜੇ ਅਸੀਂ ਫਿਰੋਜ਼ਪੁਰ ਤੋਂ ਪਟਿਆਲੇ ਵਾਲੀ ਲਾਈਨ ਖਿੱਚੀ ਹੈ ਤੇ ਉਸ ਤੋਂ ਹੇਠਲੇ ਪਾਸੇ ਨੂੰ ਦੇਖਦੇ ਹਾਂ ਤਾਂ ਨਾ ਮਾਤਰ ਸੰਭਾਵਨਾ ਹੈ ਮੀਂਹ ਦੀ, ਬਹੁਤ ਘੱਟ ਸੰਭਾਵਨਾ ਇਹ ਜੋ ਮਾਡਲ ਦੱਸ ਰਹੇ ਨੇ। ਤਾਂ ਹਾਂ, ਜੋ ਇਹਨਾਂ ਦਾ ਜੀ ਐਫ ਐਸ ਮਾਡਲ ਹੈ ਉਹ ਜ਼ਰੂਰ ਦਿਖਾ ਰਿਹਾ ਹੈ ਕਿ ਕੁਝ ਇਲਾਕੇ ਦੇ ਵਿੱਚ ਹੇਠਲੇ ਪਾਸੇ ਵੀ ਇੱਕਾ ਦੁੱਕਾ ਵਰਖਾ ਹੋ ਸਕਦੀ ਹੈ। ਤਾਂ ਆਪਾਂ ਸ਼ੁਰੂ ਕਰੀਏ, ਸ਼ੁਰੂ ਕਰਦੇ ਹਾਂ। ਭਾਰਤੀ ਮੌਸਮ ਵਿਭਾਗ ਦਿੱਲੀ ਵਾਲਿਆਂ ਦਾ ਕਹਿਣਾ ਹੈ, ਮੈਂ ਜਿਹੜਾ ਹੈਗਾ ਸਕਰੀਨ ਤੇ ਦੇਖ ਰਿਹਾ ਖੁਦ ਵੀ, ਕਿ ਇਹ ਜਿਹੜਾ ਸਿਸਟਮ ਹੈ ਇਹਦੇ ਵਿੱਚ ਪਹਾੜਾਂ ਦੇ ਉੱਪਰ ਤੇਜ਼ ਹਵਾ ਹੋਏਗੀ, ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਹੋਣਗੀਆਂ, ਪਹਾੜਾਂ ਤੇ ਵਰਖਾ ਹੋਏਗੀ, ਜਿਹੜਾ ਹੈਗਾ ਬਰਫ਼ਬਾਰੀ ਹੋਏਗੀ। ਤਾਂ ਪੂਰਬੀ ਰਾਜਸਥਾਨ ਦੇ ਵਿੱਚ ਵੀ ਜਿਹੜਾ ਹੈਗਾ ਵਰਖਾ ਹੋਏਗੀ, ਲੇਕਿਨ ਪੱਛਮੀ ਰਾਜਸਥਾਨ ਦੇ ਵਿੱਚ ਬਹੁਤ ਜ਼ਿਆਦਾ, ਜੇ ਗੰਗਾਨਗਰ ਹਨੂੰਮਾਨਗੜ੍ਹ ਚਾਂਸ ਜਿਹੜੇ ਹੈਗੇ ਵਰਖਾ ਦੇ ਹੈ ਨਹੀਂ ਗੇ ਜਾਂ ਨਾ ਮਾਤਰ ਹੈਗੇ, ਠੀਕ ਹੈ। ਤਾਂ ਜਿਹੜਾ ਸਿਸਟਮ ਹੈਗਾ ਤਿੰਨ ਤੋਂ ਆਏਗਾ, ਚਾਰ ਪੰਜ ਛੇ ਦੇ ਦਰਮਿਆਨ ਇਹ ਮੈਦਾਨੀ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤੇ ਇਹਦੇ ਵਿੱਚ ਤੁਹਾਡਾ ਪੰਜਾਬ ਦੇ ਵਿੱਚ ਆਪਣੇ ਚਾਰ ਅਤੇ ਪੰਜ ਨੂੰ ਕੇਵਲ ਪੱਚੀ ਕੁ ਪਰਸੈਂਟ ਇਸ ਦੀ ਵਰਖਾ ਹੋਏਗੀ, ਪੱਚੀ ਕੁ ਪਰਸੈਂਟ, ਕੋਈ ਜ਼ਿਆਦਾ ਨਹੀਂ ਹੈਗਾ ਦੇਖੋ। ਤੇ ਹਰਿਆਣੇ ਦੇ ਵਿੱਚ ਵੀ ਜਿਹੜਾ ਹੈਗਾ ਬਹੁਤ ਘੱਟ ਚਾਂਸ ਨੇ ਵਰਖਾ ਹੋਣ ਦੇ। ਤੁਸੀਂ ਇਹ ਕਹਿ ਲਓ ਕਿ ਹਰਿਆਣੇ ਦੇ ਵਿੱਚ ਤਾਂ ਭਾਰਤੀ ਮੌਸਮ ਵਿਭਾਗ ਦਿੱਲੀ ਵਾਲੇ ਕਹਿੰਦੇ ਕਿ ਬਈ ਜਿਹੜਾ ਹੈਗਾ ਖੁਸ਼ਕ ਹੀ ਰਹੇਗਾ ਪੂਰਨ ਤੌਰ ਤੇ, ਠੀਕ। ਗੰਗਾਨਗਰ ਹਨੂੰਮਾਨਗੜ੍ਹ ਚਾਂਸਸ ਘੱਟ ਨੇ।
ਇਹ ਉੱਤਰਾਖੰਡ ਦੇ ਵਿੱਚ ਵਰਖਾ ਪੱਚੀ ਪਰਸੈਂਟ ਹਿੱਸਾ ਕਵਰ ਕਰ ਸਕਦੀ ਹੈ। ਇਹ ਜਿਹੜੇ ਪੱਛਮੀ ਉੱਤਰ ਪ੍ਰਦੇਸ਼ ਦੇ ਕੁਝ ਹਿੱਸੇ ਵਰਖਾ ਹੋ ਸਕਦੀ ਹੈ ਤੇ ਇਹ ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ। ਜੇ ਅਸੀਂ ਅਲੱਗ-ਅਲੱਗ ਮਾਡਲ ਦੇਖਦੇ ਹਾਂ ਤਾਂ ਮਾਡਲ ਸਾਨੂੰ ਇਹ ਹੀ ਦੱਸਦੇ ਹੈ ਕਿ ਭਾਈ ਇਹ ਜਿਹੜੀ ਵਰਖਾ ਹੈਗੀ ਹੈ ਬਹੁਤ ਸੀਮਿਤ ਇਲਾਕੇ ਤੱਕ ਸੀਮਿਤ ਹੈ, ਇਹ ਨਹੀਂ ਹੈਗਾ ਕਿ ਜ਼ਿਆਦਾਤਰ ਏਰੀਆ ਕਵਰ ਕਰੇਗੀ। ਜਿਵੇਂ ਹੁਣ ਤੁਹਾਡੇ ਲਗਾਤਾਰ ਫੋਨ ਆ ਰਹੇ ਕਿ ਬਿਜਾਈ ਰੋਕ ਦਈਏ, ਕੀ ਕਰੀਏ, ਕਣਕ ਬੀਜੀਏ ਕਿ ਨਾ ਬੀਜੀਏ। ਦੇਖੋ, ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਤੁਸੀਂ ਜ਼ੀਰੋ ਡਰਿਲ ਕਰ ਰਹੇ ਹੋ ਉਹ ਕਰੰਟ ਨਹੀਂ ਹੁੰਦਾ, ਹੈਪੀ ਸੀਡਰ ਕਰੰਟ ਨਹੀਂ ਹੁੰਦਾ, ਈਵਨ ਕਿ ਤੁਹਾਡਾ ਸੁਪਰ ਸੀਡਰ ਵੀ ਕਰੰਟ ਨਹੀਂ ਹੁੰਦਾ। ਹਾਂ, ਜੋ ਵੱਖਰੀ ਗੱਲ ਹੈ ਕਿ ਇਹਦੇ ਵਿੱਚ ਪਰਾਲੀ ਨੂੰ ਅੱਗ ਲਾਈ ਹੈ, ਸਾਰਾ ਕੁਝ ਕੀਤਾ, ਉਸ ਤੋਂ ਬਾਅਦ ਚੋਂ ਦਿੱਕਤ ਹੋ ਸਕਦੀ, ਨਹੀਂ ਤਾਂ ਵੈਸੇ ਉਹ ਵੀ ਘੱਟ ਹੀ ਕਰੰਟ ਹੁੰਦਾ ਹੈ। ਤਾਂ ਕੁਝ ਖੇਤ ਹੋਣਗੇ ਜਿੱਥੇ ਕਰੰਟ ਦੀ ਸੰਭਾਵਨਾ ਹੋਏਗੀ, ਲੇਕਿਨ ਫਿਰ ਵੀ ਇਹ ਵਰਖਾ ਘੱਟ ਹੋਏਗੀ, ਹਲਕੀ ਵਰਖਾ ਹੋਏਗੀ। ਤਾਂ ਇਹਦੇ ਵਿੱਚ ਜ਼ਿਆਦਾਤਰ ਹਿੱਸਾ ਸਾਡਾ ਜਿਹੜਾ ਹੈਗਾ ਖੁਸ਼ਕ ਬਣ ਬਣਿਆ ਰਹੇਗਾ। ਮੈਂ ਫਿਰ ਕਹਿੰਦਾ ਕਿ ਜ਼ੀਰੋ ਡਰਿਲ ਕਰੰਟ ਨਹੀਂ ਹੁੰਦੀ, ਹੈਪੀ ਸੀਡਰ ਕਰੰਟ ਨਹੀਂ ਹੁੰਦਾ, ਸਪੇਸ ਸੀਡਿੰਗ ਕਰੰਟ ਨਹੀਂ ਹੁੰਦੀ, ਇੱਥੋਂ ਤੱਕ ਜਿਹੜਾ ਸੁਪਰ ਸੀਡਰ ਵੀ ਜਿਹੜਾ ਹੈਗਾ ਕਰੰਟ ਨਹੀਂ ਹੁੰਦਾ ਆਪਾਂ ਕਹਿ ਸਕਦੇ ਹਾਂ। ਤਾਂ ਫਿਰ ਇਹ ਸਾਨੂੰ ਕਿਹੜਾ ਹੈਗਾ ਬਹੁਤੀ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਤੇ ਜੇਕਰ ਵਰਖਾ ਦੀ ਤੁਸੀਂ ਗੱਲ ਦੇਖਦੇ ਹੋ ਤਾਂ ਭਾਰਤੀ ਮੌਸਮ ਵਿਭਾਗ ਦੇ ਵਿੱਚ ਜਿਹੜਾ ਹੈਗਾ ਸ਼ਿਮਲੇ ਵਾਲਿਆਂ ਦਾ ਕਹਿਣਾ ਹੈ ਕਿ ਹਿਮਾਚਲ ਦੇ ਵਿੱਚ ਵੀ ਇਸ ਸਮੇਂ ਵਰਖਾ ਹੋਏਗੀ, ਉੱਚੀਆਂ ਪਹਾੜੀਆਂ ਤੇ ਬਰਫ਼ ਪਵੇਗੀ, ਲੋਅਰ ਤੇ ਮਿਡਲ ਹਿਲਸ ਦੇ ਵਿੱਚ ਹਲਕੀ ਵਰਖਾ ਹੋ ਸਕਦੀ ਹੈ। ਪੰਜਾਬ ਦੇ ਵਿੱਚ ਜਿਹੜੀ ਵਰਖਾ ਹੈ ਇਹਦੇ ਵਿੱਚ ਇਹਨਾਂ ਨੇ ਕੁਛ ਕੁ ਏਰੀਆ ਦਿੱਤਾ ਹੋਇਆ ਜਿੱਥੇ ਵਰਖਾ ਹੋ ਸਕਦੀ ਹੈ, ਜਿਵੇਂ ਕਿ ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ। ਇਹਦੇ ਨਾਲ ਨਾਲ ਤੁਸੀਂ ਅਗਲੀ ਸਕਰੀਨ ਤੇ ਦੇਖੋ ਕਿ ਕਪੂਰਥਲਾ, ਜਲੰਧਰ, ਲੁਧਿਆਣੇ ਦਾ ਕੁਝ ਹਿੱਸਾ, ਇਹ ਨਵਾਂ ਸ਼ਹਿਰ, ਰੂਪਨਗਰ, ਇਹ ਏਰੀਆ, ਜਾਂ ਆਪਾਂ ਪ੍ਰਾਈਵੇਟ ਮਾਡਲ ਦੇਖ ਰਹੇ ਹਾਂ ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਕੁਛ ਲੁਧਿਆਣੇ ਲੁਧਿਆਣੇ ਦਾ ਹਿੱਸਾ, ਨਿੱਕਾ ਮੋਟਾ ਤਰਨਤਾਰਨ ਦਾ ਹਿੱਸਾ, ਇਸ ਤੋਂ ਉੱਪਰਲੇ ਹਿੱਸੇ ਦੇ ਵਿੱਚ ਹੀ ਵਰਖਾ ਦੀ ਸੰਭਾਵਨਾ ਇਹ ਦੱਸ ਰਹੇ ਹੈ। ਬਾਕੀ ਪੰਜਾਬ ਦੇ ਵਿੱਚ ਸੰਭਾਵਨਾ ਨਾ ਮਾਤਰ ਹੈ, ਠੀਕ ਹੈ। ਹਾਂ, ਕੁਝ ਮਾਡਲ ਸ਼ੋ ਕਰ ਰਹੇ ਹੈ ਕਿ ਥੋੜੀ ਬਹੁਤੀ ਕਾਰਵਾਈ ਇਹ ਫਿਰੋਜ਼ਪੁਰ ਦੇ ਵਿੱਚ, ਬਠਿੰਡੇ ਦੇ ਵਿੱਚ, ਮੁਕਤਸਰ ਦੇ ਵਿੱਚ, ਫਰੀਦਕੋਟ ਦੇ ਵਿੱਚ ਇਸ ਪਾਸੇ ਨੂੰ ਹੋ ਸਕਦੀ ਹੈ, ਲੇਕਿਨ ਉਹਦੀ ਸੰਭਾਵਨਾ ਬਹੁਤ ਘੱਟ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਦੋ ਤਿੰਨ ਦਿਨ ਦੀ ਖੇਡ ਹੋਏਗੀ। ਹਰਿਆਣਾ ਦੇ ਵਿੱਚ ਵਰਖਾ ਦੀ ਸੰਭਾਵਨਾ ਬਹੁਤ ਘੱਟ ਹੈ, ਫਿਰ ਹੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਤੁਹਾਡੇ ਪਹਾੜਾਂ ਨਾਲ ਦੇ ਇਲਾਕੇ ਹੈਗੇ ਆ ਉੱਥੇ ਵਰਖਾ ਹੋ ਸਕਦੀ ਹੈ। ਪੂਰਬੀ ਰਾਜਸਥਾਨ 'ਚ ਵਰਖਾ ਹੋਏਗੀ, ਗੰਗਾਨਗਰ ਹਨੂੰਮਾਨਗੜ੍ਹ ਦੇ ਵਿੱਚ ਚਾਂਸ ਨਾ ਮਾਤਰ ਨੇ। ਜੰਮੂ ਦੇ ਵਿੱਚ ਵਰਖਾ ਹੋਏਗੀ ਹੋਏਗੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਚਾਰ ਤੇ ਪੰਜ ਦਿਨ ਬਾਅਦ ਵਰਖਾ ਹੋ ਸਕਦੀ ਹੈ। ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੇ ਆਪਣੇ ਪੱਛਮੀ ਜ਼ਿਲ੍ਹੇ ਹੈਗੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਚਾਰ ਤਰੀਕ ਨੂੰ ਇੱਕ ਦੋ ਥਾਵਾਂ ਤੇ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਤਾਂ ਫਿਰ ਇਹੀ ਗੱਲ ਹੈ ਕਿ ਜਿਵੇਂ ਆਪਾਂ ਸ਼ੁਰੂ 'ਚ ਵੀਡੀਓ 'ਚ ਗੱਲ ਕੀਤੀ ਸੀ ਕਿ ਇਹ ਜਿਹੜਾ ਸਿਸਟਮ ਹੈਗਾ, ਇਹ ਸਿਸਟਮ ਦੇ ਵਿੱਚ ਭਾਵੇਂ ਕਿ ਪੱਛਮੀ ਡਿਸਟਰਬੈਂਸ ਆ ਰਿਹਾ ਹੈਗਾ, ਪਰੰਤੂ ਇਸ ਪੱਛਮੀ ਡਿਸਟਰਬੈਂਸ ਦੇ ਕਰਕੇ ਜ਼ਿਆਦਾਤਰ ਹਿੱਸੇ ਦੇ ਵਿੱਚ ਵਰਖਾ ਨਹੀਂ ਹੋਏਗੀ, ਬਿਲਕੁਲ ਸੀਮਿਤ ਇਲਾਕੇ ਦੇ ਵਿੱਚ, ਥੋੜ੍ਹੇ ਜਿਹੇ ਇਲਾਕੇ ਦੇ ਵਿੱਚ ਵਰਖਾ ਹੋਏਗੀ। ਤਾਂ ਉਹ ਜਿਹੜੀਆਂ ਵਰਖਾ ਦੀਆਂ ਕਾਰਵਾਈਆਂ ਹੈਗੀਆਂ ਉਹਨਾਂ ਤੋਂ ਮੇਰੇ ਖਿਆਲ 'ਚ ਫਿਰ ਬਹੁਤਾ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਤਾਂ ਫਿਰ ਅਸੀਂ ਇਹ ਕਵਾਂਗੇ, ਜਿਵੇਂ ਤੁਸੀਂ ਇਸ ਮਾਡਲ ਦੇਖ ਰਹੇ ਹੋ ਕਿ ਬਠਿੰਡੇ ਤੋਂ ਉੱਪਰ ਨੂੰ ਇਹ ਦਿਖਾ ਰਿਹਾ ਹੈ, ਤਾਂ ਇਹ ਮਾਡਲ ਸ਼ੋਅ ਕਰਦਾ ਹੈ ਕਿ ਜਿਹੜਾ ਹੈਗਾ ਬਠਿੰਡੇ ਵਾਲੇ ਪਾਸੇ ਵਰਖਾ ਹੋ ਸਕਦੀ ਹੈ, ਲੇਕਿਨ ਦੂਸਰੇ ਮਾਡਲ ਇਹ ਸ਼ੋਅ ਕਰਦੇ ਕਿ ਵਰਖਾ ਹੇਠਲੇ ਪਾਸੇ ਨੂੰ ਜਿਵੇਂ ਫਿਰੋਜ਼ਪੁਰ, ਤੋਂ ਲਾਈਨ ਖਿੱਚੀਏ ਫਿਰੋਜ਼ਪੁਰ, ਮੋਗਾ, ਲੁਧਿਆਣਾ, ਪਟਿਆਲਾ, ਉਸ ਤੋਂ ਹੇਠਲੇ ਪਾਸੋਂ ਜਿਹੜਾ ਹਿੱਸਾ ਹੈਗਾ ਉਹਦੇ ਵਿੱਚ ਨਾ ਮਾਤਰ ਸੰਭਾਵਨਾ ਮੀਂਹ ਦੀ। ਉੱਪਰਲੇ ਪਾਸੇ ਜਿਹੜਾ ਹੈਗਾ ਜ਼ਿਆਦਾ ਸੰਭਾਵਨਾ ਤੁਹਾਡੇ ਰਹਿ ਗਏ ਹੈ, ਜਿਹੜੇ ਪਹਾੜਾਂ ਨਾਲ ਲੱਗਦੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਬਣੀ ਰਹੇਗੀ। ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਤੇ ਇਹਦੇ ਵਿੱਚ ਇਹ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਫਿਰ ਇਹ ਹੁੰਦਾ ਕਣਕ ਬੀਜਣੀ, ਕਰੰਟ ਹੋ ਜੂ, ਕੀ ਕਰੀਏ। ਜਿਵੇਂ ਪਹਿਲਾਂ ਦੱਸੀ ਹੈ, ਉੱਪਰਲੇ ਜ਼ਿਲ੍ਹੇ ਵਾਲੇ ਮਾੜਾ ਮਾੜਾ ਧਿਆਨ ਰੱਖਣਗੇ, ਹੇਠਲੇ ਜ਼ਿਲ੍ਹੇ ਜਿਹੜਾ ਹੈਗਾ ਆਪਣਾ ਲੋਕਲ mausam ਦੇਖ ਕੇ ਤਾਂ ਮੇਰੇ ਖਿਆਲ ਦੇ ਵਿੱਚ ਕੋਈ ਬਹੁਤੀ ਦਿੱਕਤ ਹੋਣ ਵਾਲੀ ਨਹੀਂ ਹੇਠਲੇ ਪਾਸੇ। ਤਾਂ ਇੱਕ ਅਨੁਮਾਨ ਹੈ, ਕਿਉਂਕਿ ਜਦੋਂ ਕਣਕ ਦੀ ਬਿਜਾਈ ਚੱਲਦੀ ਹੋਵੇ ਉਸ ਸਮੇਂ ਜਿਹੜਾ ਹੈਗਾ ਇਹ ਮਾਡਲ ਤੋਂ ਥੋੜ੍ਹਾ ਥੋੜ੍ਹਾ ਹੀ ਪਾਸੇ ਨੂੰ ਹਟਦਾ ਵਰਖਾ, ਤਾਂ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਕਿਸਾਨਾਂ ਵਾਸਤੇ ਜਾਂ ਸਾਡੇ ਵਾਸਤੇ ਨੁਕਸਾਨਦਾਇਕ ਹੋ ਸਕਦਾ। ਨੁਕਸਾਨਦਾਇਕ ਐਂ ਕਿ ਕਹਿ ਦਿੱਤਾ ਕਿ ਹੇਠਲੇ ਪਾਸੇ ਵਰਖਾ ਨਹੀਂ ਹੈ, ਲੇਕਿਨ ਕਿਸੇ ਕਾਰਨ ਹੋ ਗਈ ਤਾਂ ਉਸ ਤੋਂ ਬਾਅਦ 'ਚ ਉਹਨਾਂ ਦੀ ਕਣਕ ਕਰੰਟ ਹੋ ਜਾਏਗੀ, ਤਾਂ ਜਿਸ ਦੀ ਕਰੰਟ ਹੋਈ ਕਣਕ ਉਸ ਨੂੰ ਦੋ ਹਜ਼ਾਰ ਰੁਪਏ ਦਾ ਖਰਚਾ ਹੋਰ ਵੱਧ ਪੈ ਜਾਣਾ। ਤਾਂ ਇਹਦੇ ਲਈ ਭਾਵੇਂ ਕਿ ਮਾਲਵੇ ਦੇ ਵਿੱਚ ਸੰਭਾਵਨਾ ਬਹੁਤ ਘੱਟ ਹੈ, ਫਿਰ ਵੀ ਆਪਣਾ ਲੋਕਲ mausam ਦੇਖ ਕੇ ਤੁਸੀਂ ਆਪਣਾ ਉਸ ਹਿਸਾਬ ਨਾਲ ਡਿਸੀਜਨ ਲੈ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।